ਪਿਸਤੌਲ ਦੀ ਨੋਕ ਤੇ ਪੈਟਰੋਲ ਪੰਪ ਤੋਂ ਗੱਡੀ ਵਿੱਚ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਭੱਜੇ ਪੰਜ ਨੌਜਵਾਨਾਂ ਨੂੰ ਚੋਰੀ ਦੀ ਗੱਡੀ ਅਤੇ ਤੇਜ਼ਦਾਰ ਹਥਿਆਰਾਂ ਸਮੇਤ ਪੁਲਿਸ ਨੇ 24 ਘੰਟਿਆਂ ਵਿੱਚ ਕੀਤਾ ਕਾਬੂ ਪਹਿਲਾਂ ਵੀ ਕਈ ਕੇਸਾਂ ਅnder ਬਟਾਲਾ ਪੁਲਿਸ ਅਧੀਨ ਪੰਦੇ ਥਾਣਾ ਕੁਮਾਉਂਦੇ ਡੜਾਵਾਲੀ ਪੈਟਰੋਲ ਪੰਪ ਤੋਂ ਬੀਤੀ ਦੁਪਹਿਰ 2 ਵਜੇ ਪਿਸਤੌਲ ਦੀ ਲੋਕ ਤੇ ਗੱਡੀ ਵਿੱਚ 2000 ਦਾ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਫਰਾਰ ਹੋਏ 5 ਨੌਜਵਾਨਾਂ ਨੂੰ ਥਾਣਾ ਕੁਮਾਉਂਦੀ ਪੁਲਿਸ ਟੀਮ ਨੇ 24 ਘੰਟਿਆਂ ਵਿੱਚ ਚੋਰੀ ਦੀ ਗੱਡੀ ਅਤੇ ਤੇਜ਼ਧਾਰ ਹਥਿਆਰਾਂ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਪ੍ਰੈਸ ਵਾਰਤਾ ਦੌਰਾਨ ਡੀਐਸਪੀ ਰਾਜੇਸ਼ ਕੱਕੜ ਨੇ ਦੱਸਿਆ ਕਿ ਇਹਨਾਂ 5 ਨੌਜਵਾਨਾਂ ਨੂੰ ਕਾਬੂ ਕਰਦੇ ਹੋਏ ਪੁਛਗਿੱਛ ਦੌਰਾਨ ਪਤਾ ਲੱਗਾ ਕਿ ਇਹ ਨੌਜਵਾਨ ਦੂਸਰੇ ਜ਼ਿਲ੍ਹੇ ਵਿੱਚੋਂ ਆਣ ਕੇ ਇੱਥੇ ਲੁੱਟਖੋਹਾਂ ਨੂੰ ਅੰਜਾਮ ਦ ਤੇ ਨੰਦਾਰੀ ਮੰਗ ਲੈ ਕੇ ਅੱਗੇ ਦੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਮੈਗਨ ਸਿੰਘ ਤੇ ਪٹرول ਪੰਪ ਤੇ ਤੌਰ ਮੈਨੇਜਰ ਤੇ ਸੀਨੀਅਰ ਦਾ ਕੰਮ ਕਰਦਾ ਤੇ ਕੱਲ 27 ਅਗਸਤ ਨੂੰ ਕਰੀਬ 2:00 ਵਜੇ ਨਾਲ ਇੱਕ ਸਵਿਫਟ ਕਾਰ ਚਿੱਤੇਗੜੀ ਦੀ ਆਈ ਉਹਨਾਂ ਨੇ ਮੈਨੂੰ 2000 ਰੁਪਏ ਦਾ ਤੇਲ ਪੂੰ ਨਹੀਂ ਕਿਹਾ ਮੈਂ 2000 ਦਾ ਪٹرول ਉਹਨਾਂ ਦੀ ਗੱਡੀ ਚ ਪਾਇਆ ਪੈਟਰੋਲ ਭਾਗੇ ਮੈਂ ਜਿਹਦੂਨਾਂ ਕੋ ਪੈਸੇ ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਤੇ ਗੱਡੀ ਉਜਾੜ ਕੇ ਦੋ ਪੰਡੂ ਚਲੇ ਗਏ ਉਸ ਤੋਂ ਬਾਅਦ ਮੈਂ ਸਬੰਧਤ ਥਾਣਾ ਕਮਾਨ ਤੁਨ ਨੂੰ ਹੈਗਾ ਵਾ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ ਕੰਪਲੇਨਟ ਤੇ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦਿਆਂ ਜਿਹੜਿਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜਿਆ ਗ੍ਰਿਫਤਾਰ ਕਰਦੇ ਆ ਕਿ ਸਾਨੂੰ ਪੁਲਿਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਨਿਆਂ ਕਰਨਗੇ ਤਕ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਗ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰ ਲਈ। ਮੈਂ ਆਪ ਨੂੰ ਦੱਸਾਂ ਜਾਵਾਂਗਾ ਕਿ ਮਾਨਯੋਗ ਐਸ.ਐਸ.ਪੀ ਬਟਾਲਾ ਦੇ ਸਖਤ ਦਸ਼ਾਨ ਦੇਸ਼ ਥੱਲੇ ਭੈੜੇ ਪੁਲਿਸਾਂ ਪੁਰਸਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ ਉਸ ਨੂੰ ਵਾਲ ਮਿਲਿਆ ਜਦੋਂ ਐਸ.ਐਸ.ਟੀ. ਕਮਾਂਡ ਤੋਂ ਉਹਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੇਤ ਦਾਤਰ ਦੋ ਦਾਤਰ ਹੈ ਇੱਕ ਉਹ ਨਗੋ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ ਜਿਹੜੀ ਪਤਾ ਕੋਈ ਚੋਰੀ ਦੀ ਜਿਹੜੀ ਉਹਨਾਂ ਕੋਲ ਪਠਾਣੇ ਜਿੱਦਿ ਉਹ ਬਰਾ ਪਰਚੈਸਟਰ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਹੱਡੇ ਤੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋਹ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋਹ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਦਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਹਾਂ ਦੇ ਤੇ ਐਂਡ ਦੇ ਪਰਚੈਸਟਰ ਨੇ ਇਹ ਸਰ ਜਿਹੜੇ ਦੋਸ਼ੀ ਨੇ ਕਿਹੜੇ ਕਿਹੜੇ ਪਿੰਡ ਦੇ ਨੇ ਆਪਣੇ ਜ਼ਿਲ੍ਹੇ ਦੇ ਜਾਂ ਦੂਸਰੇ ਜ਼ਿਲ੍ਹੇ ਦੇ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਬਸ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮੱਤੇਵਾਲ ਨੂੰ ਬਲੋਂਗ ਕਰਦੇ ਨੇ ਇਹ ਸਰ ਇਧਰ ਇਹ ਕੋਈ ਕੰਮਕਾਰ ਕਰਦੇ ਨਹੀਂ ਜਾਂ ਸਪੈਸ਼ਲੀ ਕੋਈ ਇਧਰੋਂ ਲੁੱਟਾਂ ਖੋਹਾਂ ਕਰਨੀ ਆਉਂਦੇ ਜਿਸ ਤਰ੍ਹਾਂ ਦਾ ਹੋਣ ਦੀ ਤਫ਼ਤੀਸ਼ ਤੋਂ ਪਤਾ ਲੱਗਦਾ ਹੈ ਇਹ ਜ਼ਰੂਰ ਕਿਸੇ ਨਾ ਕਿਸੇ ਲੁੱਟਖੋਹ ਦੀ ਮਾਰਨ ਵਾਲੇ ਸਾਈ ਹਾਏ ਹੋਣਗੇ ਤੇ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ 5000 ਰੁਪਏ ਆਕੇ ਵਾਰੰਟ ਲਿਆ ਕੁਝ ਪੁਲਿਸ ਪੁਲਿਸ ਮੋਰਚਰ ਮੰਨ ਲਿਆ ਜਿਹੜੀ ਗਾਂਵ ਤੋਂ ਤ੍ਰਿਸ਼ ਕਰਨ ਜਾ ਰਹੇ ਸਾਰੇ ਉਹਨਾਂ ਦੀ ਬੈਕਗ੍ਰਾਉਂਡ ਕੀ ਹੈ ਕ੍ਰਿਮਨਲ ਆ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜ ਤੋਂ ਤਿੰਨਾਂ ਬੰਦਿਆਂ ਉੱਤੇ ਲੁੱਟ ਖੋਹਾਂ ਦੇ ਤੇ ਐਨਡੀ ਪਰਚੇਸਰ ਨੇ